ਤਾਂ ਅੱਜ ਆਮ ਆਦਮੀ ਪਾਰਟੀ ਵੱਲੋਂ ਦੋ ਹੋਰ ਉਮੀਦਵਾਰ ਐਲਾਨੇ ਗਏ ਨੇ। ਸਾਡੇ ਨਾਲ ਮਲਵਿੰਦਰ ਸਿੰਘ ਕੰਗ ਨੇ, ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ। ਕੰਗ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ। ਮੈਂ ਆਪਣੀ ਪਾਰਟੀ ਲੀਡਰਸ਼ਿਪ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਜਿਹੜੇ ਸਾਡੇ ਪੰਜਾਬ ਦੇ ਮਾਣ ਹੈ, ਮੁੱਖ ਮੰਤਰੀ ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਸਾਰੀ ਪਾਰਟੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਇੱਕ ਅਹਿਮ ਭਰੋਸਾ ਜਤਾਇਆ, ਇੱਕ ਜ਼ਿੰਮੇਵਾਰੀ ਸੌਂਪੀ ਹੈ ਔਰ ਮੈਂ ਉਹਨਾਂ ਦੀ ਇਸ ਜ਼ਿੰਮੇਵਾਰੀ ਤੇ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਪਹਿਲਾਂ ਵੀ ਆਪਾਂ ਚਰਚਾ ਕਰਦੇ ਸੀ, ਤੁਸੀਂ ਪਹਿਲਾਂ ਵੀ ਐਕਟਿਵ ਕਈ ਦਿਨਾਂ ਤੋਂ ਉੱਥੋਂ ਨਜ਼ਰ ਆ ਰਹੇ, ਕਈ ਮਹੀਨਿਆਂ ਤੋਂ ਨਜ਼ਰ ਆ ਰਹੇ ਸੀ। ਕੀ ਕੀ ਤੁਸੀਂ ਉੱਥੇ ਦੇਖਿਆ ਕਿ ਆਹ ਚੀਜ਼ਾਂ ਹੈਗੀਆਂ ਨੇ ਜਿੱਥੇ ਕੰਮ ਕਰਨ ਦੀ ਲੋੜ ਹੈ ਤੇ ਜਿਹੜੇ ਏਜੰਡੇ ਤੁਸੀਂ ਲੈ ਕੇ ਜਾਓਗੇ?
ਦੇਖੋ, ਡਿਵੈਲਪਮੈਂਟ ਤੇ ਕੰਟੀਨਿਊ ਪ੍ਰੋਸੈਸ ਹੈ ਇੱਕ, ਲੇਕਿਨ ਪਿਛਲੇ ਦੋ ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਤਮਾਮ ਉਹ ਕੰਮ ਕੀਤੇ ਆ ਜਿਹੜੇ ਕਿ ਪੰਜਾਬ ਦੀ ਆਰਥਿਕਤਾ ਨੂੰ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਵਪਾਰ, ਪੰਜਾਬ ਦੇ ਹਰੇਕ ਵਰਗ ਨੂੰ ਬਿਹਤਰ ਬਣਾਉਣ 'ਚ ਸਹਾਇਕ ਸਿੱਧ ਹੋਣਗੇ। ਅਸੀਂ ਆਪਣੇ ਉਸ ਪੋਜ਼ੀਟਿਵ ਏਜੰਡੇ ਨੂੰ ਲੈ ਕੇ ਘਰ ਘਰ ਜਾਵਾਂਗੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਜਿਹੜਾ ਹੈ ਮਾਨ ਸਾਹਿਬ ਦੀਆਂ ਨੀਤੀਆਂ ਤੇ ਆਮ ਆਦਮੀ ਪਾਰਟੀ ਦੀ ਪੂਰੀ ਜਿਹੜੀ ਰਾਜਨੀਤੀ ਉਹ 'ਤੇ ਮੋਹਰ ਲਾਉਣਗੇ।
ਪੰਥਕ ਏਜੰਡੇ ਵੀ ਜਿਹੜੇ ਨੇ ਉਹ ਉੱਥੇ ਕਾਫੀ ਪ੍ਰਭਾਵਿਤ ਰਹਿੰਦੇ ਨੇ, ਲੀਡਰਸ ਵੀ ਜਿਹੜੇ ਡੇਰਿਆਂ ਦੀ ਰਾਜਨੀਤੀ ਵੀ ਉੱਥੇ ਕਾਫੀ ਰਹਿੰਦੀ ਹੈਗੀ ਹੈ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖੋਗੇ? ਕਿਉਂਕਿ ਅਕਸਰ ਅਗਰ ਆਪਾਂ ਪੁਰਾਣੀਆਂ ਇਲੈਕਸ਼ਨ ਗੱਲ ਕਰ ਲਈਏ, ਕਦੀ ਕਾਂਗਰਸ ਕਦੀ ਅਕਾਲੀ ਦਲ ਚੱਲਦਾ ਰਿਹਾ।
ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਦਾ ਬਹੁਤ ਹਿਸਟੋਰੀਕਲ ਇੰਪੋਰਟੈਂਸ ਹੈ, ਖਾਲਸੇ ਦੀ ਜਨਮ ਭੂਮੀ ਹੈ ਔਰ ਦੁਨੀਆ ਦੀ ਸਭ ਤੋਂ ਸ਼ਹਾਦਤ ਦੀ ਜਿਹੜੀ ਮਿਸਾਲ ਹੈ, ਜਿਹੜੀ ਕਿਤੇ ਨਹੀਂ ਮਿਲਦੀ, ਉਹ ਉਹਦਾ ਜਿਹੜਾ ਕ੍ਰੈਡਿਟ ਹੈ ਉਹ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਂਦਾ, ਇਸ ਲੋਕ ਸਭਾ ਨੂੰ ਜਾਂਦਾ। ਔਰ ਗੁਰੂਆਂ ਦਾ ਜਿਹੜਾ ਪ੍ਰਿੰਸੀਪਲ ਹੈ, ਸਿਧਾਂਤ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਔਰ ਸਰਬੱਤ ਦੇ ਭਲੇ ਦਾ ਕੰਮ, ਅਸੀਂ ਉਸ ਏਜੰਡੇ ਤੇ, ਉਸ ਫਲਸਫੇ ਤੇ ਅੱਗੇ ਵਧਾਂਗੇ ਔਰ ਲੋਕ ਹਿੱਤ ਵਾਸਤੇ ਕੰਮ ਕਰਾਂਗੇ।
ਅਕਸਰ ਸਾਰੇ ਉਮੀਦਵਾਰਾਂ ਕੋਲ ਇਹੀ ਸਵਾਲ ਹੋ ਰਹੇ ਨੇ ਕਿ ਵਿਧਾਨ ਸਭਾ ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਹਰ ਥਾਂ ਤੇ ਪਹੁੰਚਦੇ ਸੀ, ਲੋਕਾਂ ਦਾ ਹਜੂਮ ਪਹੁੰਚਦਾ ਸੀ, ਪਰ ਇਸ ਵੇਲੇ ਉਹ ਜੇਲ੍ਹ ਦੇ ਵਿੱਚ ਨੇ। ਕੀ ਕਮੀ ਉਹਨਾਂ ਦੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਇਹਦੇ 'ਚ ਲੋਕ ਸਭਾ 'ਚ ਵੀ ਦੇਖਣ ਨੂੰ ਮਿਲੇਗੀ ਉਹ ਚੀਜ਼ਾਂ ਕਿੱਦਾਂ ਪੂਰੀਆਂ ਹੋਣਗੀਆਂ?
ਦੇਖੋ, ਅਰਵਿੰਦ ਕੇਜਰੀਵਾਲ ਜੀ ਨੂੰ ਤੇ ਜੇਲ੍ਹ 'ਚ ਡੱਕਣ ਦੇ ਪਿੱਛੇ ਬੀਜੇਪੀ ਦੀ ਮਨਸ਼ਾ ਜਾਂ ਸਾਜ਼ਿਸ਼ ਕਹਿ ਲਓ ਇਹ ਸੀ ਕਿ ਆਮ ਆਦਮੀ ਪਾਰਟੀ ਖਤਮ ਹੋ ਜਾਊਗੀ, ਲੇਕਿਨ ਜਿਸ ਤਰੀਕੇ ਨਾਲ ਰਾਮਲੀਲਾ ਗਰਾਊਂਡ ਤੇ ਲੋਕਾਂ ਦਾ ਇਕੱਠ ਹੋਇਆ ਤਿੰਨ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਖਿਲਾਫ, ਇਲੀਗਲ ਔਰ ਅਨਕਨਸਟੀਟਿਊਸ਼ਨਲ ਗ੍ਰਿਫਤਾਰੀ, ਉਹ ਤੋਂ ਇਹ ਸਾਬਿਤ ਹੁੰਦਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਹੁਣ ਘਰ ਘਰ ਪਹੁੰਚ ਗਏ ਆ ਔਰ ਉਹਨਾਂ ਦੀ ਜਿਹੜੀ ਸੋਚ ਹੈ ਉਹਨੂੰ ਲੈ ਕੇ ਹਰੇਕ ਬੰਦਾ ਜਿਹੜਾ ਹੈ ਉਹ ਉਹ ਦੇਸ਼ ਦੇਸ਼ ਤਾਨਾਸ਼ਾਹ ਦੇ ਖਿਲਾਫ ਦੇਸ਼ ਦੀ ਲੋਕਸ਼ਾਹੀ ਨੂੰ ਬਚਾਉਣ ਲਈ ਲੜਾਈ ਲੜ ਰਿਹਾ ਔਰ ਅੱਗੇ ਆਊਗਾ।
ਹਾਲਾਂਕਿ ਬਾਕੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨੇ ਨਹੀਂ ਹੈ, ਪਰ ਤੁਹਾਨੂੰ ਕੀ ਲੱਗਦਾ ਹੈ ਕਿਉਂਕਿ ਕਿਸ ਤਰੀਕੇ ਦਾ ਤੁਹਾਡਾ ਕੰਪੀਟੀਸ਼ਨ ਰਹਿਣ ਵਾਲਾ?
ਦੇਖੋ, ਗੱਲ ਇਹ ਆ ਵੀ ਮੈਂ ਅੱਗੇ ਵੀ ਗੱਲ ਕਹੀ ਆ ਵੀ ਕੋਈ ਪਾਰਟੀ ਕਿਹਨੂੰ ਐਲਾਨਦੀ ਉਹਨਾਂ ਸਾਨੂੰ ਮਤਲਬ ਕੋਈ ਨਹੀਂ, ਲੇਕਿਨ ਜਿਹੜੀਆਂ ਇਹ ਪਾਰਟੀਆਂ ਰਹੀਆਂ, ਇਹਨਾਂ ਨੇ ਪਹਿਲਾਂ ਵੀ ਸੱਤਾ ਹੰਢਾਈ ਆ ਔਰ ਇਸ ਲੋਕ ਸਭਾ ਦੀ ਨੁਮਾਇੰਦਗੀ ਵੀ ਇਹਨਾਂ ਨੇ ਕੀਤੀ ਆ, ਲੇਕਿਨ ਇਹਨਾਂ ਨੇ ਆਪਣੇ ਹੀ ਇੰਪਾਇਰ ਖੜ੍ਹੇ ਕੀਤੇ ਆ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਲਈ ਤਾਂ ਕੁਝ ਕੀਤਾ ਨਹੀਂ। ਸੋ ਮੈਨੂੰ ਲੱਗਦਾ ਹੈ ਵੀ ਇਹਨਾਂ ਲੋਕਾਂ ਦੀ ਜਿਹੜੀ ਕ੍ਰੈਡੀਬਿਲਟੀ ਆਲਰੇਡੀ ਲੋਕਾਂ 'ਚ ਖਤਮ ਹੈ ਔਰ ਮਾਨ ਸਾਹਿਬ ਦੀ ਸਰਕਾਰ ਦੀਆਂ ਜਿਹੜੀਆਂ ਪ੍ਰੋ ਪੀਪਲ ਪਾਲਿਸੀਜ਼ ਆ, ਉਹਨਾਂ ਨੂੰ ਲੋਕ ਖੁਸ਼ ਨੇ। ਅਸੀਂ ਉਸ ਏਜੰਡੇ 'ਤੇ ਅੱਗੇ ਵਧਾਂਗੇ। ਜਿਹੜੇ ਸਾਡੇ ਆਪਣੇ ਕਰੈਕਟਰ ਹੈ, ਸਾਫ਼ ਸੁਥਰੀ ਅਸੀਂ ਰਾਜਨੀਤੀ ਕੀਤੀ, ਅਸੀਂ ਲੋਕਾਂ ਨੂੰ ਉਹ ਦੱਸਾਂਗੇ, ਲੋਕਾਂ ਦੇ ਦਰਵਾਜ਼ਿਆਂ 'ਤੇ ਜਾਵਾਂਗੇ ਔਰ ਸਾਨੂੰ ਪੂਰੀ ਉਮੀਦ ਹੈ ਲੋਕ ਉਹ ਸਾਨੂੰ ਸਹਿਯੋਗ ਵੀ ਕਰਨਗੇ ਔਰ ਸਮਰਥਨ ਵੀ ਕਰਨਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ?
ਦੇਖੋ, ਲੋਕਾਂ ਨੂੰ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੂੰਗਾ ਕਿ ਲੋਕ ਸਭਾ ਦਾ ਜਿਹੜਾ ਇਹ ਚੋਣ ਹੋਣ ਜਾ ਰਹੀ ਹੈ, ਇਹ ਬਹੁਤ ਅਹਿਮ ਚੋਣ ਹੈ। ਇਹ ਦੇਸ਼ ਦੇ ਲੋਕਤੰਤਰ ਨੂੰ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਚੋਣ ਹੈ। ਇਹ ਆਮ ਸਧਾਰਨ ਚੋਣ ਨਹੀਂ ਹੈ। ਇਸ ਕਰਕੇ ਇਹਦੇ 'ਚ ਇੱਕ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ, ਖਾਸ ਕਰ ਸਾਡੀ ਲੀਡਰਸ਼ਿਪ ਜੋ ਲੜਾਈ ਲੜ ਰਹੀ ਹੈ, ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਵੀ ਇਸ ਲੜਾਈ 'ਚ ਹਿੱਸੇਦਾਰ ਬਣਨਾ ਹੈ ਔਰ ਦੇਸ਼ ਦਾ ਲੋਕਤੰਤਰ ਵੀ ਬਚਾਉਣਾ ਹੈ, ਦੇਸ਼ ਦਾ ਭਾਈਚਾਰਾ ਵੀ ਬਚਾਉਣਾ ਹੈ ਔਰ ਦੇਸ਼ ਦਾ ਸੰਵਿਧਾਨ ਵੀ ਬਚਾਉਣਾ ਹੈ।
ਮੇਰਾ ਆਖਰੀ ਸਵਾਲ ਹੈ, ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਗਿਆ ਹੈ ਤੇ ਇੱਕ ਸੀਟ ਤੁਹਾਡੀ ਵੀ ਉਹਦੇ 'ਚ ਆ ਗਈ, ਹੁਣ ਪ੍ਰੈਸ਼ਰ ਹੈ ਹੁਣ ਮਨ ਦੇ ਵਿੱਚ ਕਿ ਨਹੀਂ?
ਦੇਖੋ, ਗੱਲ ਇਹ ਆ ਵੀ ਜੇ ਮੈਂ ਕਹਿੰਦਾ ਵੀ ਪ੍ਰੈਸ਼ਰ ਕੋਈ ਹੈ ਹੀ ਨਹੀਂ, ਇਹ ਵੀ ਠੀਕ ਨਹੀਂ ਹੈ, ਲੇਕਿਨ ਸਾਨੂੰ ਪ੍ਰੈਸ਼ਰ ਨਹੀਂ, ਜ਼ਿੰਮੇਵਾਰੀਆਂ ਦਾ ਅਹਿਸਾਸ ਹੈ ਔਰ ਆਪਣੀ ਕਾਰਗੁਜ਼ਾਰੀ 'ਤੇ ਭਰੋਸਾ ਹੈ ਔਰ ਸਾਡੇ ਆਪਣੇ ਲੀਡਰ ਦੀ ਕ੍ਰੈਡੀਬਿਲਟੀ 'ਤੇ ਭਰੋਸਾ ਹੈ। ਸੋ ਮੈਨੂੰ ਲੱਗਦਾ ਵੀ ਅਸੀਂ ਲੋਕਾਂ ਨੂੰ ਮੂੰਹ ਵਿਖਾਉਣ ਜੋਗੇ ਵੀ ਹਾਂ, ਲੋਕਾਂ ਜਾਣ ਜੋਗੇ ਵੀ ਹਾਂ ਔਰ ਇਸ ਕ੍ਰੈਡੀਬਿਲਟੀ ਨਾਲ ਜਾਵਾਂਗੇ ਤਾਂ ਲੋਕ ਸਾਡਾ ਸਹਿਯੋਗ ਕਰਨਗੇ।
ਚਲੋ, ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ ਜੀ। ਕੈਮਰਾਮੈਨ ਆਕਾਸ਼ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.